ਭਰਾ ਭਰਜਾਈ ਦੀ ਮੌਤ ਤੋਂ ਬਾਅਦ ਭੂਆ ਆਪਣੇ ਭਤੀਜੇ ਨੂੰ ਆਪਣੀ ਔਲਾਦ ਬਣਾ ਕੇ ਪਾਲਦੀ ਆ। ਆਪਣੇ ਭਤੀਜੇ ਦੇ ਮੋਹ 'ਚ ਅੰਨੀ ਹੋ ਕੇ ਭੂਆ ਆਪਣੀ ਮੰਗਣੀ ਤੱਕ ਵੀ ਤੋੜ ਦਿੰਦੀ ਆ। ਫਿਰ ਉਹ ਭਤੀਜਾ ਜਵਾਨ ਹੋ ਕੇ ਆਪਣੀ ਭੂਆ ਨੂੰ ਘਰੋਂ ਕੱਢ ਦਿੰਦਾ ਹੈ। ਫਿਰ ਉਹ ਭੂਆ ਨੂੰ ਉਹਦਾ ਪੁਰਾਣਾ ਮੰਗੇਤਰ ਮਿਲਦਾ ਹੈ, ਜਿਹਦੇ ਨਾਲ ਉਹਨੇ ਕਦੇ ਰਿਸ਼ਤਾ ਤੋੜਿਆ ਸੀ। ਫਿਰ ਅੱਗੇ ਕੀ ਵਾਪਰਦਾ ਹੈ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਇੱਕ ਹੱਸਦੇ ਵਸਦੇ ਪਰਿਵਾਰ ਦੀ ਕਹਾਣੀ ਹੈ, ਜਿਹਦੇ 'ਚ ਭਰਾ ਭਰਜਾਈ ਤੇ ਇੱਕ ਛੋਟੀ ਭੈਣ ਹੁੰਦੀ ਹੈ ਤੇ ਇਹ ਦੋਨੇ ਭੈਣ ਭਰਾ ਮਾਂ ਪਿਓ ਬਾਰੇ ਹੁੰਦੇ ਆ।
ਹੂੰ ਹੂੰ
ਪਰ ਭਰਾ ਨੇ ਆਪਣੀ ਛੋਟੀ ਭੈਣ ਨੂੰ ਆਪਣੇ ਬੱਚਿਆਂ ਵਾਂਗੂ ਹੀ ਰੱਖਿਆ ਹੁੰਦਾ ਤੇ ਹਰ ਚਾਅ ਲਾੜ ਉਸ ਭੈਣ ਦਾ ਪੁਗਾਇਆ ਹੁੰਦਾ ਤੇ ਨਣਦ ਭਰਜਾਈ ਦਾ ਵੀ ਆਪਸੀ ਬਹੁਤ ਮੋਹ ਹੁੰਦਾ।
ਹੂੰ। ਹੂੰ
ਥੋੜਾ ਸਮਾਂ ਬੀਤਦਾ, ਜਿਹੜੀ ਉਹ ਕੁੜੀ ਕੁਵਾਰੀ ਹੁੰਦੀ ਹੈ ਉਸ ਦਾ ਨਾਮ ਮਨਜੀਤ ਹੈ।
ਹੂੰ
ਥੋੜਾ ਸਮਾਂ ਬੀਤਦਾ ਹੈ ਤਾਂ ਮਨਜੀਤ ਨੂੰ ਹੋਰ ਵੱਡੀ ਖੁਸ਼ੀ ਮਿਲਦੀ ਹੈ ਕਿ ਉਸ ਦੇ ਘਰੇ ਇੱਕ ਛੋਟਾ ਜਿਹਾ ਭਤੀਜਾ ਆਇਆ।
ਹੂੰ
ਆਪਣੇ ਬੱਚਿਆਂ ਵਾਂਗੂ ਮਨਜੀਤ ਉਹ ਬੱਚੇ ਨੂੰ ਲਾਡ ਲਡਾਉਂਦੀ ਹੈ।
ਹੂੰ
ਮਨਜੀਤ ਆਪਣੇ ਭਤੀਜੇ ਰਣਜੋਤ ਦਾ ਆਪਣੀ ਔਲਾਦ ਵਾਂਗੂ ਕਰਦੀ ਸੀ। ਉਹ ਸਮਝਦੀ ਸੀ ਕਿ ਮੈਨੂੰ ਇੱਕ ਖੇਡ ਮਿਲ ਗਈ। ਸਾਰਾ ਦਿਨ ਉਹਨੇ ਰਣਜੋਤ ਨੂੰ ਕੁੱਛੜ ਚੱਕ ਕੇ ਰੱਖਣਾ ਤੇ ਕਈ ਵਾਰ ਜਦੋਂ ਉਹਦੇ ਭਰਾ ਭਰਜਾਈ ਕਿਤੇ ਬਾਹਰ ਅੰਦਰ ਆਉਂਦੇ ਜਾਂਦੇ ਤਾਂ ਉਹ ਮਨਜੀਤ ਕੋਲ ਹੀ ਆਪਣਾ ਬੱਚਾ ਛੱਡ ਜਾਂਦੇ।
ਹੂੰ ਹੂੰ
ਉਹਨਾਂ ਨੂੰ ਉੱਤੇ ਯਕੀਨ ਸੀਗਾ ਕਿ ਇਹ ਸਾਂਭ ਲੂਗੀ ਤੇ ਮਨਜੀਤ ਰਣਜੋਤ ਨਾਲ ਹੀ ਖੇਡ ਲੱਗੀ ਰਹਿੰਦੀ।
ਹੂੰ ਹੂੰ
ਤੇ ਫਿਰ ਇਸ ਤੋਂ ਬਾਅਦ ਮਨਜੀਤ ਦਾ ਉਹਦੇ ਭਰਾ ਭਰਜਾਈ ਰਿਸ਼ਤਾ ਕਰ ਦਿੰਦੇ ਆ ਇੱਕ ਚੰਗਾ ਪਰਿਵਾਰ ਦੇਖ ਕੇ, ਮੁੰਡਾ ਵੀ ਚੰਗੇ ਘਰੋਂ ਹੁੰਦਾ।
ਹੂੰ ਹੂੰ
ਤਾਂ ਫਿਰ ਇੱਕ ਪਾਸੇ ਜਿੱਥੇ ਮਨਜੀਤ ਨੂੰ ਇਹ ਚਾਅ ਹੁੰਦਾ ਕਿ ਮੇਰਾ ਰਿਸ਼ਤਾ ਹੋ ਗਿਆ, ਮੈਂ ਆਪਣੀ ਅੱਗੇ ਜ਼ਿੰਦਗੀ ਵਧਾਉਣੀ ਆ, ਤਾਂ ਉਹਨੂੰ ਇਹ ਫਿਕਰ ਵੀ ਹੁੰਦਾ ਹੈ ਕਿ ਮੈਨੂੰ ਰਣਜੋਤ ਨੂੰ ਛੱਡ ਕੇ ਜਾਣਾ ਪਊਗਾ ਤੇ ਉਹਨੂੰ ਇਹ ਹੁੰਦਾ ਵੀ ਮੇਰੇ ਬਿਨਾਂ ਰਣਜੋਤ ਰੁਲ ਖੁੱਲ ਨਾ ਜਾਵੇ।
ਹੂੰ ਹੂੰ ਹੂੰ
ਤੁਸੀਂ ਇਹ ਦੇਖੋ ਵੀ ਉਹਦੇ ਮਾਂ ਪਿਓ ਹੈਗੇ ਆ, ਪਰ ਮਾਂ ਪਿਓ ਤੋਂ ਵੱਧ ਉਹਦੀ ਭੂਆ ਕਰਦੀ ਆ ਰਣਜੋਤ ਦਾ ਫਿਕਰ।
ਹੂੰ ਹੂੰ
ਤੇ ਫਿਰ ਉਹ ਆਪਣੇ ਭਰਾ ਭਰਜਾਈ ਨਾਲ ਵੀ ਗੱਲ ਕਰਦੀ ਆ ਵੀ ਮੈਂ ਜੇ ਵਿਆਹੀ ਗਈ ਵੀਰੇ ਵੀ ਰਣਜੋਤ ਦਾ ਕੀ ਬਣੂਗਾ? ਉਹ ਕਹਿੰਦੇ ਅਸੀਂ ਹੈਗੇ ਆ, ਵੀ ਤੂੰ ਇੰਨੀ ਗੱਲ ਦਿਲ ਤੇ ਨਾ ਲਾ, ਕੁੜੀਆਂ ਨੂੰ ਆਪਣਾ ਘਰ ਵਸਾਉਣਾ ਹੀ ਪੈਂਦਾ।
ਹੂੰ
ਪਰ ਮਨਜੀਤ ਨੂੰ ਆਉਣ ਵਾਲੇ ਸਮੇਂ ਦਾ ਨਹੀਂ ਪਤਾ ਹੁੰਦਾ।
ਹੂੰ
ਥੋੜਾ ਸਮਾਂ ਬੀਤਦਾ, ਇੱਕ ਦਿਨ ਦੀ ਘਟਨਾ ਕਿ ਮਨਜੀਤ ਤੇ ਰਿਪੀਟ ਥੋੜਾ ਸਮਾਂ ਬੀਤਦਾ, ਮਨਜੀਤ ਦੇ ਭਰਾ ਭਰਜਾਈ ਦੀ ਇੱਕ ਐਕਸੀਡੈਂਟ ਦੇ ਦੌਰਾਨ ਮੌਤ ਹੋ ਜਾਂਦੀ ਆ।
ਹੂੰ
ਘਰ ਦੇ ਵਿੱਚ ਸਿਰਫ ਮਨਜੀਤ ਤੇ ਉਹਦਾ ਭਤੀਜਾ ਰਣਜੋਤ ਰਹਿ ਜਾਂਦੇ ਆ। ਰਣਜੋਤ ਹਲੇ ਵੀ ਛੋਟਾ ਹੀ ਹੁੰਦਾ।
ਹੂੰ
ਤਾਂ ਫਿਰ ਸਾਰੀ ਜ਼ਿੰਮੇਵਾਰੀ ਮਨਜੀਤ ਦੇ ਮੋਢਿਆਂ ਤੇ ਆ ਜਾਂਦੀ ਆ।
ਹੂੰ
ਥੋੜੀ ਮੋਟੀ ਜ਼ਮੀਨ ਹੁੰਦੀ ਆ, ਮਨਜੀਤ ਉਹ ਠੇਕੇ ਤੇ ਦੇ ਦਿੰਦੀ ਆ ਤੇ ਆਪਣੇ ਭਤੀਜੇ ਦਾ ਪਾਲਣ ਪੋਸ਼ਣ ਆਪ ਕਰਦੀ ਆ।
ਹੂੰ
ਜਦੋਂ ਥੋੜਾ ਸਮਾਂ ਗੁਜ਼ਰਦਾ ਤਾਂ ਫਿਰ ਰਿਸ਼ਤਾ ਜਿਨ੍ਹਾਂ ਨਾਲ ਕੀਤਾ ਹੁੰਦਾ, ਉਹ ਰਿਸ਼ਤੇ ਵਾਲੇ ਕਹਿੰਦੇ ਆ ਕਿ ਅਸੀਂ ਵਿਆਹ ਲੈਣਾ।
ਹੂੰ
ਮਨਜੀਤ ਨੂੰ ਇਹ ਫਿਕਰ ਲੱਗ ਜਾਂਦੀ ਹੈ ਕਿ ਜੇ ਮੈਂ ਵਿਆਹੀ ਗਈ ਤੇ ਇਹ ਮੇਰਾ ਭਤੀਜਾ ਰਣਜੋਤ ਰੁਲ ਖੁਲ ਜਾਊਗਾ।
ਹੂੰ ਹੂੰ
ਕੱਲ੍ਹ ਨੂੰ ਮੈਂ ਇਹਨੂੰ ਆਪਣੇ ਸਹੁਰੇ ਵੀ ਲੈ ਕੇ ਜਾਊਂਗੀ, ਉੱਥੇ ਮੇਰੇ ਸੱਸ ਸਹੁਰੇ ਨੇ ਨੱਕ ਮੂੰਹ ਵੱਟ ਲਿਆ ਤਾਂ ਫੇਰ ਇਹ ਬੱਚਾ ਰੁਲ ਖੁਲ ਜਾਊਗਾ।
ਹੂੰ ਹੂੰ
ਤਾਂ ਮਨਜੀਤ ਸ- ਆਪਣਾ ਦਿਲ ਕਰੜਾ ਕਰਕੇ, ਆਪਣੇ ਦਿਲ ਤੇ ਪੱਥਰ ਰੱਖ ਕੇ ਇਹ ਫੈਸਲਾ ਕਰ ਲੈਂਦੀ ਆ ਕਿ ਮੈਂ ਇਹ ਰਿਸ਼ਤੇ ਤੋਂ ਜਵਾਬ ਦੇ ਦੇਣਾ, ਮੈਂ ਜਿਹਦੇ ਨਾਲ ਮੇਰਾ ਰਿਸ਼ਤਾ ਹੋਇਆ ਉਹਦੇ ਨਾਲ ਵਿਆਹ ਨਹੀਂ ਕਰਾਉਣਾ।
ਹੂੰ
ਤੇ ਕਦੇ ਵੀ ਆਪਣੀ ਜ਼ਿੰਦਗੀ 'ਚ ਵਿਆਹ ਨਹੀਂ ਕਰਾਉਂਗੀ, ਮੈਂ ਆਪਣੇ ਭਤੀਜੇ ਰਣਜੋਤ ਦੇ ਸਿਰ ਤੇ ਜ਼ਿੰਦਗੀ ਕੱਟੂੰਗੀ।
ਹੂੰ।
ਤਾਂ ਆਲੇ ਦੁਆਲੇ ਵਾਲੇ ਰਿਸ਼ਤੇਦਾਰ ਵੀ ਉਹਨੂੰ ਸਮਝਾਉਂਦੇ ਆ ਕਿ ਇਹ ਫੈਸਲਾ ਨਾ ਲੈ, ਹਰ ਕੁੜੀ ਨੂੰ ਆਪਣਾ ਘਰ ਵਸਾਉਣਾ ਪੈਂਦਾ ਹੈ, ਅਖੀਰ ਵੇਲੇ 'ਚ ਕੱਲ੍ਹ ਨੂੰ ਇਹ ਵੀ ਹੋ ਸਕਦਾ ਕੱਲ੍ਹ ਨੂੰ ਰਣਜੋਤ ਦਾ ਵਿਆਹ ਹੋ ਗਿਆ, ਤੈਨੂੰ ਇਹਨੇ ਨਾ ਸਾਂਭਿਆ, ਵੀ ਤੂੰ ਕਿਹਦੇ ਆਸਰੇ ਜਾਏਂਗੀ?
ਹੂੰ।
ਉਹ ਕਹਿੰਦੀ ਹੈ ਨਹੀਂ, ਕਹਿੰਦੀ ਮੈਂ ਰਣਜੋਤ ਦਾ ਪਾਲਣ ਪੋਸ਼ਣ ਆਪਦੇ ਹੱਥੀਂ ਕੀਤਾ, ਮੈਨੂੰ ਪਤਾ ਮੇਰਾ ਰਣਜੋਤ ਵੀ ਮੈਨੂੰ ਸਾਂਭ ਲੂਗਾ, ਵੀ ਮੈਂ ਆਪਣੀ ਰਹਿੰਦੀ ਜ਼ਿੰਦਗੀ ਸਾਰੀ ਰਣਜੋਤ ਦੇ ਨਾਮ ਕਰਤੀ, ਇਹੀ ਮੈਨੂੰ ਸਾਂਭੂਗਾ।
ਹੂੰ।
ਥੋੜਾ ਸਮਾਂ ਬੀਤਦਾ, ਰਣਜੋਤ ਜਵਾਨ ਹੋ ਜਾਂਦਾ, ਰਣਜੋਤ ਕਾਲਜ ਦੇ ਵਿੱਚ ਲੱਗ ਜਾਂਦਾ।
ਹੂੰ।
ਤੇ ਰਣਜੋਤ ਨੂੰ ਇੱਕ ਕਾਲਜ ਦੇ ਵਿੱਚ ਕੁੜੀ ਪਸੰਦ ਆਉਂਦੀ ਆ ਤੇ ਉਹ ਆਪਣੀ ਭੂਆ ਨਾਲ ਗੱਲ ਕਰਦਾ ਕਿ ਭੂਆ, ਮੈਨੂੰ ਇੱਕ ਕਾਲਜ ਦੇ ਵਿੱਚ ਕੁੜੀ ਪਸੰਦ ਆਈ ਆ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ।
ਹੂੰ।
ਫਿਰ ਰਣਜੋਤ ਆਪਦੀ ਭੂਆ ਨਾਲ ਗੱਲ ਕਰਦਾ ਕਿ ਭੂਆ, ਮੈਨੂੰ ਕਾਲਜ ਦੇ ਵਿੱਚ ਕੁੜੀ ਪਸੰਦ ਆਈ ਆ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ।
ਹੂੰ।
ਰਣਜੋਤ ਦੀ ਭੂਆ ਮਨਜੀਤ ਇਹ ਕਹਿੰਦੀ ਹੈ ਵੀ ਠੀਕ ਆ, ਜੇ ਤੁਹਾਡੀ ਦੋਨਾਂ ਜੀਆਂ ਦੀ ਸੁਲ੍ਹਾ ਹੈਗੀ, ਤੁਹਾਨੂੰ ਇਹ ਲੱਗਦਾ ਕਿ ਤੁਸੀਂ ਅੱਗੇ ਜ਼ਿੰਦਗੀ 'ਚ ਨਿਭਾ ਕਰ ਲਓਗੇ, ਠੀਕ ਆ, ਤੇਰਾ ਸਹੀ ਫੈਸਲਾ ਹੈ, ਮੈਂ ਅੱਜ ਤੱਕ ਤੈਨੂੰ ਕਹਿੰਦੀ ਕਿਸੇ ਕੰਮ ਤੋਂ ਨਹੀਂ ਰੋਕਿਆ, ਤੇਰਾ ਇਹ ਫੈਸਲਾ ਵੀ ਸਹੀ ਹੋਊਗਾ।
ਹੂੰ।
ਰਣਜੋਤ ਦਾ ਆਪਣੇ ਹੱਥੀਂ ਉਹਦੀ ਭੂਆ ਮਨਜੀਤ ਵਿਆਹ ਕਰਦੀ ਆ।
ਹੂੰ।
ਤੇ ਮਨਜੀਤ ਇਹ ਫੁੱਲੀ ਨਹੀਂ ਸਮਾਉਂਦੀ ਹੁੰਦੀ ਕਿ ਮੈਂ ਆਪਣੇ ਭਤੀਜੇ ਦਾ ਵਿਆਹ ਕਰਨਾ ਗਾ, ਆਪਣੇ ਹੱਥੀਂ ਕਾਰਜ ਕਰੂੰਗੀ, ਪਰ ਉਹਦੇ ਮਨ 'ਚ ਇਹ ਵਿਜੋਗ ਵੀ ਹੁੰਦਾ ਵੀ ਕਿੱਥੇ ਇਹ ਸ਼ਗਨ, ਇਹ ਚਾਅ ਲਾੜ ਮੇਰੇ ਭਰਾ ਭਰਜਾਈ ਨੇ ਕਰਨੀ ਸੀ, ਕਿੱਥੇ ਸਾਰੀ ਜ਼ਿੰਮੇਵਾਰੀ ਮੈਨੂੰ ਉੱਠਣੀ ਪੈ ਰਹੀ ਆ।
ਹੂੰ।
ਆਪਣੇ ਹੱਥੀਂ ਪਾਣੀ ਵਾਰ ਕੇ ਮਨਜੀਤ ਆਪਣੇ ਭਤੀਜੇ ਤੋਂ ਪੀਂਦੀ ਆ।
ਹੂੰ।
ਰਣਜੋਤ ਦਾ ਵਿਆਹ ਹੋ ਜਾਂਦਾ। ਭੂਆ ਨੂੰ ਹੁਣ ਇਹ ਚਾਅ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਨਵਾਂ ਜੀ ਆ ਗਿਆ ਸਾਡੇ, ਮੈਂ ਇਹਨੂੰ ਚਾਅ ਲਾਡਾਂ ਨਾਲ ਰੱਖੂੰਗੀ, ਜਿਵੇਂ ਮੈਂ ਰਣਜੋਤ ਨੂੰ ਪਿਆਰ ਕਰਦੀ ਹਾਂ, ਕਹਿੰਦੀ ਵੀ ਮੈਂ ਉਵੇਂ ਹੀ ਰਣਜੋਤ ਦੀ ਘਰ ਵਾਲੀ ਦਾ ਪਿਆਰ ਕਰੂੰਗੀ, ਉਵੇਂ ਉਹਦੇ ਚਾਅ ਲਾਡ ਸ਼ਗਨ ਕਰੂੰਗੀ, ਸਾਰੇ ਕੰਮ ਮੈਂ ਅੱਗੇ ਅੱਗੇ ਹੋ ਕੇ ਕਰਿਆ ਕਰੂੰਗੀ, ਉਹਨੂੰ ਕੰਮ ਕਰਨ ਤੱਕ ਵੀ ਨਹੀਂ ਦੇਣਾ।
ਹੂੰ। ਹੂੰ।
ਭੂਆ ਦੇ ਹਲੇ ਚਾਅ ਲਾਡ ਢਿੱਡ 'ਚ ਹੀ ਹੁੰਦੇ ਆ।
ਹੂੰ।
ਤੇ ਹੌਲੀ ਹੌਲੀ ਰਣਜੋਤ ਦੀ ਘਰ ਵਾਲੀ ਮਨਜੀਤ ਨੂੰ ਦੇਖ ਕੇ ਨੱਕ ਬੁੱਲ ਕੱਢਣੇ ਸ਼ੁਰੂ ਕਰ ਦਿੰਦੀ ਆ। ਉਹ ਨਵੇਂ ਜ਼ਮਾਨੇ ਦੀ ਹੁੰਦੀ ਹੈ, ਉਹਨੂੰ ਉਹਦੇ ਕੰਮਕਾਰ ਮਨਜੀਤ ਤੇ ਨਹੀਂ ਪਸੰਦ ਆਉਂਦੇ ਹੈਗੇ।
ਹੂੰ।
ਮਨਜੀਤ ਬਹੁਤ ਡਰ ਕੇ ਰਣਜੋਤ ਦੀ ਘਰ ਵਾਲੀ ਤੋਂ ਘਰ ਦੇ ਕੰਮ ਕਰਦੀ ਰਹਿੰਦੀ, ਪਰ ਰਣਜੋਤ ਦੀ ਘਰ ਵਾਲੀ ਨੇ ਨੁਕਤਾਚੀਨੀਆਂ ਕੱਢਣੀਆਂ ਸ਼ੁਰੂ ਕਰਤੀਆਂ, ਨੱਕ ਬੁੱਲ ਕੱਢਣੇ ਸ਼ੁਰੂ ਕਰਤੇ।
ਹੂੰ। ਹੂੰ।
ਤੇ ਆਪਸੀ ਰਣਜੋਤ ਦੀ ਘਰ ਵਾਲੀ ਤੇ ਭੂਆ ਦੀ ਥੋੜੀ ਮੋਟੀ ਤਕਰਾਰ ਵੀ ਹੋ ਜਾਣੀ, ਪਰ ਫੇਰ ਮਨਜੀਤ ਨੇ ਵੜਿਆ ਕੇ ਰਣਜੋਤ ਦੀ ਘਰ ਵਾਲੀ ਨੂੰ ਫਿਰ ਉਹਦੇ ਨਾਲ ਉਹੀ ਪਿਆਰ, ਉਹੀ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਕਰਨੀ, ਪਰ ਇਹ ਇਕੱਠ ਉਹਨਾਂ ਦਾ ਬਹੁਤੀ ਦੇਰ ਤੱਕ ਚੱਲਿਆ ਨਹੀਂ।
ਹੂੰ।
ਰਣਜੋਤ ਨੂੰ ਇੱਕ ਦਿਨ ਉਹਦੀ ਪਤਨੀ ਕਹਿੰਦੀ ਵੀ ਮੈਂ ਇਹ ਬੁੜੀ ਨੂੰ ਝੱਲ ਨਹੀਂ ਸਕਦੀ ਹੈਗੀ, ਜਾਂ ਤਾਂ ਇਹਨੂੰ ਇਹ ਕਹਿ ਦਿਓ ਵੀ ਮੇਰੀ ਗੱਲ 'ਚ ਇਹ ਬੋਲਿਆ ਨਾ ਕਰੇ, ਨਹੀਂ ਆਪਣਾ ਭਾਂਡਾ ਟਿੱਕਰ ਲੈ ਕੇ ਇਹ ਅੱਡ ਹੋ ਜੇ।
ਹੂੰ। ਹੂੰ।
ਰਣਜੋਤ ਕਹਿੰਦਾ ਵੀ ਮੇਰੀ ਭੂਆ ਦਾ ਮੇਥੋਂ ਬਿਨਾਂ ਹੈ ਹੀ ਕੌਣ, ਵੀ ਇਹਨੇ ਮੈਨੂੰ ਪਾਲ ਪੋਸ ਕੇ ਐਡਾ ਕਰਤਾ, ਵੀ ਮੈਂ ਮੇਰੇ ਤਾਂ ਮਾਂ ਪਿਓ ਹੈ ਨਹੀਂ ਸੀਗੇ।
ਹੂੰ।
ਉਹ ਕਹਿੰਦਾ ਵੀ ਮੇਰੇ ਤੋਂ ਬਿਨਾਂ ਇਹਦਾ ਹੈ ਵੀ ਕੌਣ? ਉਹ ਕਹਿੰਦੀ ਮੈਨੂੰ ਨਹੀਂ ਪਤਾ, ਬਸ ਮੈਨੂੰ ਅੱਜ ਤੋਂ ਬਾਅਦ ਇਹਦੀ ਮੈਨੂੰ ਕਿਸੇ ਗੱਲ 'ਚ ਦਖਲ ਅੰਦਾਜ਼ੀ ਨਹੀਂ ਚਾਹੀਦੀ ਹੈਗੀ।
ਹੂੰ।
ਮਨਜੀਤ ਡਰ ਕੇ ਰਣਜੋਤ ਦੀ ਘਰ ਵਾਲੀ ਤੋਂ ਚੁੱਪ ਕਰਕੇ ਕੰਮ ਕਰਦੀ ਰਹਿੰਦੀ ਆ, ਪਰ ਉਹਨੂੰ ਫਿਰ ਵੀ ਇਹ ਘਰ ਦੇ ਵਿੱਚ ਤੁਰਦੀ ਫਿਰਦੀ ਮਨਜੀਤ ਬਰਦਾਸ਼ਤ ਨਹੀਂ ਸੀ ਹੁੰਦੀ।
ਹੂੰ।
ਰਣਜੋਧ ਨੂੰ ਉਹਦੇ ਘਰ ਵਾਲੀ ਇੰਨੀ ਭੜਕਾ ਦਿੰਦੀ ਆ, ਰਣਜੋਧ ਨੂੰ ਵੀ ਆਪਣੀ ਭੂਆ ਦੇਖ ਕੇ ਉਹ ਘਰ 'ਚ ਬਰਦਾਸ਼ਤ ਨਹੀਂ ਸੀ ਹੁੰਦੀ। ਇੱਕ ਦਿਨ ਅੱਕ ਕੇ ਰਣਜੋਧ ਵੀ ਆਪਣੀ ਭੂਆ ਨੂੰ ਇਹ ਕਹਿੰਦਾ ਕਿ ਭੂਆ ਦੇਖ, ਮੈਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਲਈ ਆ, ਸਾਡੇ ਘਰ 'ਚ ਕਲੇਸ਼ ਮੈਥੋਂ ਇਹ ਝੱਲਿਆ ਨਹੀਂ ਜਾਂਦਾ ਤੇ ਇਹ ਕਲੇਸ਼ ਸਾਰਾ ਤੇਰੇ ਕਰਕੇ ਹੁੰਦਾ, ਵੀ ਤੂੰ ਆਪਣਾ ਹੋਰ ਰਾਹ ਦੇਖ ਲੈ ਕੋਈ।
ਹੂੰ ਹੂੰ
ਮੰਨਿਆ ਕਹਿੰਦਾ ਤੇਰੇ ਮੇਰੇ ਤੇ ਅਹਿਸਾਨ ਨੇ, ਪਰ ਵੀ ਮੇਰਾ ਘਰ ਖਰਾਬ ਹੋਵੇ ਮੈਂ ਇਹ ਵੀ ਨਹੀਂ ਦੇਖ ਸਕਦਾ ਹੈਗਾ, ਤੂੰ ਕੋਈ ਆਪਦਾ ਹੋਰ ਟਿਕਾਣਾ ਦੇਖ ਲੈ।
ਹੂੰ
ਤੁਸੀਂ ਇਹ ਸੋਚੋ ਮਨਜੀਤ ਦੇ ਦਿਲ ਤੇ ਉਸ ਵਕਤ ਕੀ ਬੀਤੀ ਹੋਊਗੀ ਕਿ ਉਹਨੇ ਸਾਰੀ ਜ਼ਿੰਦਗੀ ਆਪਣੇ ਭਤੀਜੇ ਤੇ ਨਿਸ਼ਾਵਰ ਕਰਤੀ, ਇਹ ਆਸਾਂ ਦੇ ਨਾਲ ਕਿ ਮੈਂ ਹੁਣ ਆਪਣਾ ਭਤੀਜਾ ਵਿਆਹ ਲਿਆ, ਮੇਰੀ ਜ਼ਿੰਦਗੀ ਚੰਗੀ ਹੋਊਗੀ, ਹੁਣ ਜਿਹੜੇ ਮੈਂ ਆਪਣੇ ਪੁੱਤ ਤੋਂ ਸੁੱਖ ਲੈਣੇ ਸੀ, ਨੂੰਹ ਤੋਂ ਸੁੱਖ ਲੈਣੇ ਸੀ, ਵੀ ਇਹ ਮੈਨੂੰ ਸੁੱਖ ਦੇ ਦੇਣਗੇ ਹੁਣ।
ਹੂੰ
ਪਰ ਮਨਜੀਤ ਨਾਲੇ ਹੁਬਕੀ ਹੁਬਕੀ ਰੋਂਦੀ ਹੈ ਤੇ ਆਪਣਾ ਝੋਲਾ ਚੱਕਦੀ ਹੈ ਕੱਪੜਿਆਂ ਦਾ ਭਰ ਕੇ ਤੇ ਉਹ ਘਰ ਚੋਂ ਚਲੀ ਜਾਂਦੀ ਆ।
ਹੂੰ
ਰਣਜੋਤ ਨੂੰ ਇਹ ਗੱਲ ਦਾ ਕੋਈ ਸ਼ਿਕਵਾ ਨਹੀਂ ਹੁੰਦਾ, ਨਾ ਉਹਦੀ ਘਰ ਵਾਲੀ ਨੂੰ।
ਹੂੰ
ਸ਼ਾਮ ਜੇ ਦਾ ਵੇਲਾ ਹੁੰਦਾ ਤੇ ਮਨਜੀਤ ਉਹ ਘਰ ਚੋਂ ਨਿਕਲ ਜਾਂਦੀ ਹੈ। ਮਨਜੀਤ ਨੂੰ ਕੋਈ ਨਹੀਂ ਪਤਾ ਹੁੰਦਾ ਕਿ ਮੇਰਾ ਹੁਣ ਕਿਹੜਾ ਟਿਕਾਣਾ, ਮੈਂ ਕਿੱਥੇ ਰਾਤ ਕੱਟਣੀ ਹੈ, ਕਿੱਥੇ ਜਾਣਾ। ਮਨਜੀਤ ਦੇ ਮਨ ਤੇ ਇਹ ਬੋਝ ਹੁੰਦਾ ਇਹ ਗੱਲਾਂ ਦਾ ਕਿ ਮੈਂ ਸਾਰੀ ਜ਼ਿੰਦਗੀ ਇਹ ਨਿਸ਼ਾਵਰ ਕਰਤੀ। ਮਨਜੀਤ ਨੂੰ ਕੋਈ ਸੁਰਤ ਨਹੀਂ ਰਹਿੰਦੀ ਹੈਗੀ।
ਹੂੰ
ਮਨਜੀਤ ਇਹ ਸੋਚਦੀ ਹੈ ਕਿ ਮੇਰਾ ਇੱਕੋ ਟਿਕਾਣਾ ਮੇਰੀ ਭੂਆ ਦਾ ਪੁੱਤ, ਮੈਂ ਉਹਦੇ ਕੋਲੇ ਚਲੀ ਜਾਂਦੀ ਹਾਂ, ਉਹਨੂੰ ਸਾਰੀ ਇਹ ਗੱਲ ਜਾ ਕੇ ਦੱਸੂੰਗੀ ਵੀ ਮੇਰੇ ਨਾਲ ਤਾਂ ਆਹ ਹੋਈ।
ਹੂੰ ਹੂੰ
ਮਨਜੀਤ ਭਰੇ ਮਨ ਨਾਲ ਉਹ ਘਰ ਚੋਂ ਨਿਕਲਦੀ ਹੈ ਤੇ ਉਹਦੀਆਂ ਅੱਖਾਂ ਅੱਗੇ ਰਣਜੋਤ ਦੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਦਾ ਸਾਰਾ ਸਫ਼ਰ ਉਹਦੀਆਂ ਅੱਖਾਂ ਅੱਗੇ ਘੁੰਮਦਾ ਕਿ ਕਿਵੇਂ ਮੈਂ ਰਣਜੋਤ ਨੂੰ ਛੋਟੇ ਜਿਹੇ ਨੂੰ ਪਾਲਿਆ ਮਾਂ ਪਿਓ ਦੇ ਜਾਣ ਤੋਂ ਬਾਅਦ।
ਹੂੰ
ਮੇਰੇ ਭਰਾ ਭਰਜਾਈ ਵੀ ਇਹ ਕਹਿੰਦੇ ਹੁੰਦੇ ਸੀ, ਕੁੜੀ ਆਪਦਾ ਵਿਆਹ ਕਰਾ ਲਾ, ਵੀ ਤੈਨੂੰ ਕੌਣ ਸਾਂਭੂਗਾ।
ਹੂੰ
ਕਹਿੰਦੀ ਮੈਂ ਉਦੋਂ ਬੜੇ ਮਾਣ ਨਾਲ ਇਹ ਕਹਿੰਦੀ ਹੁੰਦੀ ਸੀ ਵੀ ਰਣਜੋਤ ਮੇਰਾ ਪੁੱਤ, ਮੈਂ ਆਪਦੇ ਹੱਥੀਂ ਇਹਦੀ ਪਰਵਰਿਸ਼ ਕੀਤੀ ਆ, ਵੀ ਇਹ ਮੇਰੇ ਨਾਲ ਐ ਨਹੀਂ ਕਰ ਸਕਦਾ, ਵੀ ਕਦੇ ਵੀ ਨਹੀਂ ਕਰੂਗਾ। ਪਰ ਇਹ ਚੀਜ਼ਾਂ ਮਨਜੀਤ ਨਾਲ ਹੋ ਗਈਆਂ ਸੀ।
ਹੂੰ
ਮਨਜੀਤ ਇੱਕ ਬੱਸ ਉਤਰ ਕੇ ਦੂਜੀ ਬੱਸ ਦਾ ਇੰਤਜ਼ਾਰ ਕਰਦੀ ਹੈ ਤੇ ਇੱਕ ਥੜੇ ਤੇ ਬਹਿ ਜਾਂਦੀ ਆ ਆਪਣਾ ਝੋਲਾ ਲੈ ਕੇ, ਤਾਂ ਉਹਦੇ ਮਨ 'ਚ ਉਹ ਸਾਰੀਆਂ ਗੱਲਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਫੇਰ।
ਹੂੰ
ਤਾਂ ਫਿਰ ਮਨਜੀਤ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਜਾਂਦੀ ਹੈ।
ਹੂੰ
ਮਨਜੀਤ ਦੀ ਜਦੋਂ ਅੱਖ ਖੁੱਲ੍ਹਦੀ ਆ ਤਾਂ ਮਨਜੀਤ ਇੱਕ ਓਪਰੇ ਜਿਹੇ ਘਰ 'ਚ ਪਈ ਹੁੰਦੀ ਹੈ, ਇੱਕ ਮੰਜੇ 'ਤੇ ਪਈ ਹੁੰਦੀ ਹੈ ਤੇ ਦੋ ਲੋਕ ਉਹਦੇ ਸਿਰਹਾਣੇ ਖੜ੍ਹੇ ਹੁੰਦੇ ਆ, ਇੱਕ ਛੋਟੀ ਜਿਹੀ ਬੱਚੀ ਤੇ ਇੱਕ ਬਜ਼ੁਰਗ ਔਰਤ।
ਹੂੰ
ਤੇ ਮਨਜੀਤ ਜਦੋਂ ਉੱਠਦੀ ਹੈ ਤਾਂ ਮਨਜੀਤ ਨੂੰ ਉਹ ਪੁੱਛਦੇ ਆ ਵੀ ਕੁੜੇ ਤੂੰ ਕੌਣ?
ਹੂੰ
ਉਹ ਕਹਿੰਦੇ ਵੀ ਮੈਂ ਇੱਥੇ ਕਿਵੇਂ? ਉਹ ਕਹਿੰਦੇ ਵੀ ਤੂੰ ਉੱਥੇ ਬੇਹੋਸ਼ ਹੋ ਗਈ ਸੀ, ਅਸੀਂ ਦੋਨੇ ਜਾਣੀਆਂ ਤੈਨੂੰ ਇੱਥੇ ਲੈ ਕੇ ਆਈਆਂ।
ਹੂੰ
ਤਾਂ ਉਹ ਮਨਜੀਤ ਨੂੰ ਪੁੱਛਦੇ ਆ ਵੀ ਤੂੰ ਕਿੱਥੇ ਜਾਣਾ ਸੀ, ਵੀ ਇਹ ਹਾਲਤ ਤੇਰੀ ਕਿਉਂ ਬਣੀ ਹੋਈ ਆ?
ਹੂੰ
ਤਾਂ ਮਨਜੀਤ ਦੱਸਦੀ ਹੈ ਕਿ ਮੈਂ ਆਪਦੀ ਭੂਆ ਦੇ ਪੁੱਤ ਕੋਲੇ ਜਾਣਾ ਸੀ, ਵੀ ਮੇਰਾ ਇਹ ਪਿੰਡ ਆ।
ਹੂੰ ਹੂੰ
ਮਨਜੀਤ ਇਹ ਵੀ ਪੁੱਛਦੀ ਆ ਵੀ ਇਹ ਕਿਹੜਾ ਪਿੰਡ ਆ ਜਿੱਥੇ ਮੈਂ ਇਸ ਵਕਤ ਪਈ ਆ? ਉਹ ਦੱਸਦੇ ਆ ਵੀ ਆਹ ਪਿੰਡ ਆ।
ਹੂੰ
ਮਨਜੀਤ ਨੂੰ ਇਹ ਨਾਮ ਜਾਣਿਆ ਪਛਾਣਿਆ ਲੱਗਦਾ ਵੀ ਇਹ ਨਾਮ ਪਹਿਲਾਂ ਮੈਂ ਕਿਤੇ ਸੁਣਿਆ ਹੋਇਆ।
ਹੂੰ
ਫਿਰ ਮਨਜੀਤ ਦੇ ਦਿਮਾਗ 'ਚ ਇਹ ਖਿਆਲ ਆਉਂਦਾ ਵੀ ਹਾਂ, ਇਹ ਪਿੰਡ ਮੇਰੇ ਮੰਗੇਤਰ ਦਾ ਸੀ ਜਿਹਦਾ ਕਦੇ ਮੈਂ ਰਿਸ਼ਤਾ ਠੁਕਰਾਇਆ ਸੀ। ਫਿਰ ਮਨਜੀਤ ਗੱਲਾਂ ਕਰਦੀ ਕਰਦੀ ਉਹ ਬਜ਼ੁਰਗ ਔਰਤ ਦੇ ਨਾਲ ਆਲੇ ਦੁਆਲੇ ਘਰ ਦੀਆਂ ਕੰਧਾਂ ਵੱਲ ਦੇਖਦੀ ਆ ਤਾਂ ਮਨਜੀਤ ਰੋਣਾ ਸ਼ੁਰੂ ਕਰ ਦਿੰਦੀ ਆ। ਉਹ ਕਹਿ ਦਿੰਦੀ ਆ ਬਜ਼ੁਰਗ ਔਰਤ ਵੀ ਕੋਈ ਨਾ ਕੁੜੀਏ, ਤੂੰ ਮਨ ਹਲਕਾ ਨਾ ਕਰ, ਵੀ ਜਦੋਂ ਸਾਡਾ ਮੁੰਡਾ ਆਊਗਾ ਉਹ ਤੈਨੂੰ ਛੱਡ ਆਊਗਾ।
ਹੂੰ
ਉਹ ਕਹਿੰਦੇ ਵੀ ਓਨਾ ਟਾਈਮ ਤੂੰ ਕੋਈ ਨਾ ਆਰਾਮ ਕਰ ਲਾ।
ਹੂੰ
ਤਾਂ ਫੇਰ ਮਨਜੀਤ ਆਲੇ ਦੁਆਲੇ ਨੂੰ ਦੇਖਦੀ ਆ ਤਾਂ ਉਹਨੂੰ ਇੱਕ ਫੋਟੋ ਦਿਖਾਈ ਦਿੰਦੀ ਆ, ਉਹ ਫੋਟੋ ਜਿਹੜੀ ਮਨਜੀਤ ਨੂੰ ਉਸ ਰਿਸ਼ਤੇ ਵੇਲੇ ਦਿਖਾਈ ਗਈ ਸੀ।
ਤਾਂ ਮਨਜੀਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ ਕਿ ਇਹ ਉਹੀ ਫੋਟੋ ਆ ਜਿਹੜੀ ਮੈਨੂੰ ਰਿਸ਼ਤੇ ਵੇਲੇ ਆਈ ਸੀ ਕਿ ਇਹ ਮੁੰਡੇ ਨਾਲ ਤੇਰਾ ਰਿਸ਼ਤਾ ਹੋਇਆ।
ਹੂੰ।
ਤਾਂ ਮਨਜੀਤ ਇਹ ਸੋਚਦੀ ਆ ਕਿ ਇਹ ਮੁੰਡੇ ਦੀ ਫੋਟੋ ਇੱਥੇ ਕਿਵੇਂ? ਤਾਂ ਮਨਜੀਤ ਬਜ਼ੁਰਗ ਨੂੰ ਇਹ ਪੁੱਛਦੀ ਆ ਕਿ ਮਾਤਾ ਜੀ, ਇਹ ਫੋਟੋ ਇੱਥੇ ਕਿਵੇਂ?
ਹੂੰ।
ਕਹਿੰਦੀ ਪੁੱਤ, ਇਹ ਮੇਰਾ ਕੱਲਾ ਕਹਿਰਾ ਪੁੱਤ ਆ। ਕਹਿੰਦੀ ਮੇਰੀ ਨੂੰਹ ਦੀ ਕੈਂਸਰ ਦੇ ਨਾਲ ਮੌਤ ਹੋ ਗਈ ਸੀ, ਆਹ ਉਹਦੀ ਛੋਟੀ ਜਿਹੀ ਧੀ ਆ।
ਹੂੰ।
ਕਹਿੰਦੀ ਵੀ ਮੇਰਾ ਪੁੱਤ ਪ੍ਰਾਈਵੇਟ ਨੌਕਰੀ ਕਰਦਾ, ਹਫ਼ਤੇ ਦਸ ਦਿਨਾਂ ਬਾਅਦ ਉਹ ਘਰੇ ਗੇੜਾ ਮਾਰਦਾ।
ਹੂੰ।
ਤਾਂ ਮਨਜੀਤ ਦੇ ਮਨ ਦੇ ਅੰਦਰ ਇੱਕ ਧੁੜਕੂ ਲੱਗ ਜਾਂਦਾ ਵੀ ਇਹ ਨਾ ਹੋਵੇ ਵੀ ਉਹ ਮੇਰਾ ਮੰਗੇਤਰ ਮੇਰੀਆਂ ਅੱਖਾਂ ਸਾਹਮਣੇ ਆ ਜੇ, ਮੈਂ ਉਹਦੇ ਨਾਲ ਨਜ਼ਰਾਂ ਕਿਵੇਂ ਮਿਲਾਉਂਗੀ।
ਹੂੰ।
ਇੱਕ ਵਕਤ ਤਾਂ ਮੈਂ ਇਹ ਮਾਣ ਕਰਕੇ ਇਹ ਰਿਸ਼ਤਾ ਤੋੜਿਆ ਸੀ ਕਿ ਮੈਂ ਇਹ ਰਿਸ਼ਤਾ ਤੋੜਦੀ ਹਾਂ, ਮੈਂ ਆਪਣੇ ਭਤੀਜੇ ਸਿਰ 'ਤੇ ਜ਼ਿੰਦਗੀ ਕੱਢ ਲੂੰਗੀ, ਵੀ ਮੇਰੀ ਅਸਲੀਅਤ ਇਹ ਪਰਿਵਾਰ ਨੂੰ ਪਤਾ ਨਾ ਲੱਗੇ, ਕਿ ਨਾ ਮੇਰਾ ਨਾਂ ਨਾ ਮੇਰਾ ਪਿੰਡ ਅਸਲ ਪਤਾ ਲੱਗੇ ਵੀ ਮੈਂ ਕਿੱਥੋਂ ਆਈ ਹਾਂ।
ਹੂੰ। ਹੂੰ।
ਤਾਂ ਮਨਜੀਤ ਕਹਿ ਦਿੰਦੀ ਹੈ ਵੀ ਕੋਈ ਗੱਲ ਨਹੀਂ ਮਾਤਾ ਜੀ, ਵੀ ਤੁਸੀਂ, ਮੈਂ ਹੁਣ ਠੀਕ ਹਾਂ, ਤੁਸੀਂ ਮੈਨੂੰ ਅੱਡੇ ਤੱਕ ਚੜ੍ਹਾਇਓ।
ਹੂੰ।
ਤਾਂ ਉਹ ਬਜ਼ੁਰਗ ਔਰਤ ਆਪਣੀ ਪੋਤੀ ਨੂੰ ਲੈ ਕੇ ਮਨਜੀਤ ਨੂੰ ਬੱਸ ਅੱਡੇ 'ਤੇ ਉਹ ਬੱਸ ਚੜ੍ਹਾ ਆਉਂਦੀ ਆ।
ਹੂੰ।
ਤਾਂ ਫੇਰ ਮਨਜੀਤ ਆਪਣੀ ਭੂਆ ਦੇ ਪੁੱਤ ਦੇ ਘਰੇ ਪਹੁੰਚਦੀ ਆ।
ਹੂੰ।
ਆਪਣੇ ਭੂਆ ਦੇ ਪੁੱਤ ਜਾਣੀ ਆਪਣੇ ਭਰਾ ਨੂੰ ਸਾਰਾ ਕੁਛ ਜਾ ਕੇ ਦੱਸਦੀ ਹੈ ਕਿ ਬਾਈ ਐਂ ਹੋਇਆ, ਰਣਜੋਤ ਨੇ ਮੈਨੂੰ ਘਰੋਂ ਕੱਢਤਾ, ਵੀ ਮੈਂ ਨਾ ਘਰ ਦੀ ਰਹੀ ਨਾ ਘਾਟ ਦੀ।
ਹੂੰ।
ਉਹ ਕਹਿੰਦੇ ਵੀ ਕੋਈ ਨਾ, ਮੈਂ ਤੇਰਾ ਭਰਾ ਬੈਠਾ, ਤੂੰ ਇੱਥੇ ਰਹਿ ਜਾ, ਅਸੀਂ ਤੇਰਾ ਰੋਟੀ ਪਾਣੀ ਓ ਆ, ਤੂੰ ਇੱਥੇ ਦੋ ਵਕਤ ਦੀ ਰੋਟੀ ਤੈਨੂੰ ਇੱਥੇ ਮਿਲੂਗੀ।
ਹੂੰ। ਹੂੰ।
ਦੂਸਰੇ ਪਾਸੇ ਦਵਿੰਦਰ ਹਫ਼ਤੇ ਦਸ ਦਿਨ ਬਾਅਦ ਜਦੋਂ ਆਪਣੇ ਘਰੇ ਛੁੱਟੀ ਆਉਂਦਾ ਤਾਂ ਦਵਿੰਦਰ ਨੂੰ ਉਹਦੀ ਮਾਂ ਉਹ ਹਫ਼ਤਾ ਦਸ ਦਿਨ ਪਹਿਲਾਂ ਜਿਹੜੀ ਘਟਨਾ ਹੋਈ ਹੁੰਦੀ ਆ ਉਹ ਸਾਰੀ ਗੱਲ ਦੱਸਦੀ ਆ।
ਹੂੰ।
ਦਵਿੰਦਰ ਦੇ ਮਨ ਦੇ ਅੰਦਰ ਧੁੜਕੂ ਲੱਗ ਜਾਂਦਾ ਕਿ ਕੌਣ ਹੋਈ ਉਹ ਜਿਹੜੀ ਇਸ ਘਰ ਤੱਕ ਆਈ, ਕਿਵੇਂ ਇਹ ਸਬੱਬ ਬਣਿਆ, ਇਹ ਕੀ ਗੱਲਬਾਤ ਸੀ। ਉਹ ਆਪਣੀ ਮਾਂ ਨੂੰ ਪੁੱਛਦਾ ਵੀ ਤੁਸੀਂ ਉਹ ਪਿੰਡ ਪੁੱਛਿਆ? ਉਹ ਕਹਿੰਦੀ ਵੀ ਹਾਂ, ਇਹ ਪਿੰਡ ਦੱਸਦੀ ਸੀ ਵੀ ਇਹ ਪਿੰਡ ਤੋਂ ਮੈਂ ਆਈ ਹਾਂ, ਆਹ ਪਿੰਡ ਜਾਣਾ ਗਾ।
ਹੂੰ।
ਦਵਿੰਦਰ ਦੀ ਮਾਂ ਦੱਸਦੀ ਹੈ ਵੀ ਉਹ ਆਪਣੀ ਸੁਰਤ 'ਚ ਨਹੀਂ ਲੱਗੀ, ਬਹੁਤ ਦੁਖੀ ਸੀ।
ਹੂੰ।
ਉਹ ਕਹਿੰਦਾ ਵੀ ਗਈ ਕਿੱਥੇ, ਉਹਦਾ ਕੁਛ ਪਤਾ?
ਹੂੰ।
ਤਾਂ ਉਹ ਕਹਿੰਦੀ ਹੈ ਵੀ ਐਂ ਦੱਸਦੀ ਸੀ ਮੈਂ ਆਪਦੇ ਭਾਈ ਕੋਲੇ ਜਾਣਾ ਗਾ, ਵੀ ਮੇਰੀ ਭੂਆ ਦਾ ਪੁੱਤ ਰਹਿੰਦਾ ਇੱਥੇ।
ਹੂੰ।
ਦਵਿੰਦਰ ਦੇ ਮਨ ਦੇ ਅੰਦਰ ਵੀ ਇਹੀ ਤਾਂਘ ਹੁੰਦੀ ਹੈ ਕਿ ਮੈਂ ਉਹ ਸ਼ਖਸ ਨੂੰ ਮਿਲਾਂ, ਕਿਹੜਾ ਸੀ, ਸ਼ਾਇਦ ਉਹ ਮੇਰੀ ਪੁਰਾਣੀ ਮੰਗੇਤਰ ਹੀ ਹੋਵੇ। ਦਵਿੰਦਰ ਨੂੰ ਜਦੋਂ ਉਹਦੇ ਭੂਆ ਦੇ ਪੁੱਤ ਦਾ ਪਿੰਡ ਪਤਾ ਲੱਗਦਾ, ਉਹ ਕੁੜੀ ਦੇ ਪਿੰਡ ਦਾ ਪਤਾ ਲੱਗਦਾ, ਤਾਂ ਦਵਿੰਦਰ ਦੇ ਅੱਖਾਂ ਅੱਗੇ ਵੀ ਉਹ ਸਾਰੀ ਤਸਵੀਰ ਘੁੰਮਣੀ ਸ਼ੁਰੂ ਹੋ ਜਾਂਦੀ ਕਿ ਹਾਲਾਤ ਕਹੇ ਜੇ ਬਣ ਗਏ ਤੇ ਕਿਹੜੇ ਹਾਲਾਤਾਂ ਦੇ ਵਿੱਚ ਉਹ ਕੁੜੀ ਮੇਰੇ ਘਰ ਤੱਕ ਆ ਗਈ।
ਹੂੰ।
ਦਵਿੰਦਰ ਦੇ ਮਨ ਦੇ ਅੰਦਰ ਇੱਕ ਮਿਲਣ ਦੀ ਤਾਂਘ ਵੀ ਹੁੰਦੀ ਆ। ਦਵਿੰਦਰ ਦੇ ਮਨ ਦੇ ਅੰਦਰ ਇਹ ਪਛਤਾਵਾ ਵੀ ਹੁੰਦਾ ਵੀ ਉਸ ਵਕਤ ਮੈਂ ਘਰੇ ਕਿਉਂ ਨਹੀਂ ਸੀ।
ਹੂੰ।
ਦਵਿੰਦਰ ਇਹ ਵੀ ਸੋਚਦਾ, ਉਹਦੇ ਮਨ ਦੇ ਅੰਦਰ ਇਹ ਨਫ਼ਰਤ ਨਹੀਂ ਹੁੰਦੀ ਹੈਗੀ ਵੀ ਉਸ ਵਕਤ ਉਹਨੇ ਮੈਨੂੰ ਇਨਕਾਰ ਕਰਿਆ ਸੀ ਰਿਸ਼ਤੇ ਤੋਂ। ਉਹ ਇਹ ਸੋਚਦਾ ਵੀ ਖਬਰ ਆ ਵਿਚਾਰੀ ਵਕਤਾਂ ਮਾਰੀ ਕਿਹੜੇ ਹਾਲਾਤਾਂ 'ਚ ਇੱਥੇ ਪਹੁੰਚੀ ਹੋਊਗੀ, ਕੀ ਬੀਤਿਆ ਹੋਊਗਾ ਉਹਦੇ ਨਾਲ।
ਹੂੰ।
ਲੱਭਦੇ ਲਵਾਉਂਦੇ ਹਫ਼ਤਾ ਬੀਤ ਜਾਂਦਾ ਤੇ ਦਵਿੰਦਰ ਉਹ ਘਰ ਟਿਕਾਣਾ ਲੱਭ ਲੈਂਦਾ ਜਿੱਥੇ ਮਨਜੀਤ ਗਈ ਹੁੰਦੀ ਆ।
ਹੂੰ।
ਦਵਿੰਦਰ ਜਦੋਂ ਉਹ ਘਰੇ ਪਹੁੰਚਦਾ ਤਾਂ ਦਵਿੰਦਰ ਨੂੰ ਇਹ ਪਤਾ ਲੱਗਦਾ ਕਿ ਮਨਜੀਤ ਇਸ ਦੁਨੀਆ 'ਚ ਨਹੀਂ ਰਹੀ, ਉਹਨੂੰ ਅਟੈਕ ਆਇਆ ਤੇ ਉਹ ਆਪਣੇ ਭਰਾ ਦੇ ਘਰੀਂ ਖਤਮ ਹੋ ਗਈ।
ਹੂੰ।
ਤਾਂ ਉਸ ਵਕਤ ਦਵਿੰਦਰ ਨੂੰ ਅਸਲ ਸੱਚਾਈ ਪਤਾ ਲੱਗਦੀ ਆ ਕਿ ਰਿਸ਼ਤੇ ਨੂੰ ਮਨਾ ਕਰਨ ਦੀ ਵਜ੍ਹਾ ਕੀ ਸੀ, ਉਹ ਦੱਸਦੇ ਆ ਕਿ ਮਨਜੀਤ ਨੇ ਸਾਰੀ ਉਮਰ ਆਪਣੇ ਭਤੀਜੇ ਦੇ ਲੇਖੇ ਲਾਤੀ ਸੀ ਅਤੇ ਭਤੀਜੇ ਨੇ ਇਹਨੂੰ ਘਰੋਂ ਕੱਢਤਾ ਸੀ ਅਤੇ ਇਹ ਵਜ੍ਹਾ ਸੀ ਤੈਨੂੰ ਰਿਸ਼ਤੇ ਤੋਂ ਮਨ੍ਹਾ ਕਰਨ ਦੀ।
ਹੂੰ।
ਤਾਂ ਦਵਿੰਦਰ ਨੂੰ ਉਹ ਪਿਛਲੀਆਂ ਸਾਰੀਆਂ ਯਾਦਾਂ, ਉਹ ਪਿਛਲੇ ਸਾਰੇ ਪਲ ਦਵਿੰਦਰ ਦੇ ਮੂਹਰੇ ਆ ਕੇ ਖੜ੍ਹੇ ਹੋ ਗਏ ਸੀ ਅਤੇ ਦਵਿੰਦਰ ਨੂੰ ਉਹ ਸਾਰੀਆਂ ਗੱਲਾਂ ਤੰਗ ਕਰਨ ਲੱਗ ਗਈਆਂ ਸੀ।
ਹੂੰ।
ਦਵਿੰਦਰ ਫਿਰ ਮਨਜੀਤ ਦੀਆਂ ਯਾਦਾਂ ਦੇ ਸਹਾਰੇ ਜਿਉਣ ਲੱਗਿਆ ਸੀ।
ਹੂੰ ਵਾਕਈ ਕਈ ਵਾਰ ਇਨਸਾਨ ਰਿਸ਼ਤਿਆਂ ਦੇ ਵਿੱਚ ਇੰਨਾ ਮੋਹ 'ਚ ਅੰਨ੍ਹਾ ਹੋ ਜਾਂਦਾ, ਆਉਣ ਵਾਲੇ ਸਮੇਂ ਬਾਰੇ ਵੀ ਸੋਚਣਾ ਛੱਡ ਦਿੰਦਾ ਅਤੇ ਇੱਕੋ ਜਗ੍ਹਾ ਸਮਰਪਿਤ ਹੋ ਜਾਂਦਾ, ਅਤੇ ਕਈ ਵਾਰ ਉਹ ਸਮਰਪਣ ਬੰਦੇ ਦੀ ਬਰਬਾਦੀ ਦਾ ਕਾਰਨ ਵੀ ਬਣ ਜਾਂਦਾ।
ਬਿਲਕੁਲ। ਮਨਜੀਤ ਨੇ ਸਾਰੀ ਜ਼ਿੰਦਗੀ ਆਪਣੇ ਭਤੀਜੇ 'ਤੇ ਨਿਛਾਵਰ ਕਰਤੀ, ਪਰ ਭਤੀਜੇ ਤੋਂ ਉਹ ਸੁੱਖ ਜਿਹੜਾ ਉਹਨੇ ਚਾਹਿਆ ਸੀ ਕਿ ਮੈਨੂੰ ਮੇਰਾ ਭਤੀਜਾ ਹੋਊਗਾ ਉਹ ਸੁੱਖ ਦੇਊਗਾ, ਉਹ ਨਹੀਂ ਮਿਲਿਆ। ਜੇ ਸ਼ਾਇਦ ਮਨਜੀਤ ਦੇ ਆਪਣੀ ਔਲਾਦ ਹੁੰਦੀ ਤਾਂ ਉਹਨਾਂ ਨੇ ਮਨਜੀਤ ਨੂੰ ਸਾਂਭ ਲੈਣਾ ਸੀ, ਦਰ ਦਰ ਦੀਆਂ ਠੋਕਰਾਂ ਨਾ ਖਾਣੀਆਂ ਪੈਂਦੀਆਂ।
ਹੂੰ। ਹੂੰ।
ਤਾਂ ਇਹ ਕਹਾਣੀ 'ਚੋਂ ਬਹੁਤ ਸਾਰੇ ਪੁਆਇੰਟ ਨੇ ਜਿਨ੍ਹਾਂ ਤੋਂ ਸਿੱਖਿਆ ਲਈ ਜਾ ਸਕਦੀ ਆ ਕਿ ਕਦੇ ਵੀ ਇਨਸਾਨ ਨੂੰ ਅੱਖਾਂ ਬੰਦ ਕਰਕੇ ਰਿਸ਼ਤਿਆਂ ਦੇ ਵਿੱਚ ਵੱਝਣਾ ਨਹੀਂ ਚਾਹੀਦਾ।
ਬੱਝਣਾ ਨਹੀਂ ਚਾਹੀਦਾ। ਹੂੰ।
ਸੋ ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਹਰ ਸ਼ੁੱਕਰਵਾਰ ਸਵੇਰੇ ਸਾਢੇ ਦਸ ਵਜੇ YouTube Kaint Punjabi channel 'ਤੇ ਤੁਸੀਂ ਸੁਣ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ ਘੈਂਟ ਪੰਜਾਬੀ ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਥੱਲੇ ਇੱਕ ਇੰਸਟਾਗ੍ਰਾਮ I D the link ਆ, ਉੱਤੇ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਤੇ ਆਪਣੀ ਕਹਾਣੀ ਸਾਂਝੀ ਕਰ ਸਕਦੇ ਹੋ।